ਰਿਪੋਰਟ ਹੈ।
ਹਾਂਜੀ।
ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਦੋ ਟਰੈਕਟਰ ਲੈ ਕੇ ਆਏ ਬਾਈ ਆਪਾਂ।
ਇੱਕ ਇਹ ਆ ਗਿਆ 6055।
ਇੱਕ ਆਪਣੇ ਕੋਲ 3630 ਹੈ।
ਇੱਕ 3630 ਹੈ।
ਹਾਂਜੀ।
ਇਹਦੀ ਕੀ ਸਟੋਰੀ ਹੈ ਕਾਲੇ?
ਇਹ 2014 ਮਾਡਲ ਹੈ ਵੀਰੇ। 4,65,000 ਰੁਪਏ ਆਪਣੀ ਡਿਮਾਂਡ ਹੈ। ਕੰਡੀਸ਼ਨ ਦੀ ਗੱਲ ਕਰੀਏ, ਸਾਰਾ ਟਰੈਕਟਰ ਓਰੀਜਨਲ ਹੈ।
ਅੱਛਾ।
ਠੀਕ ਹੈ। ਟਾਇਰ ਦੁਆਰ ਦੇ ਆ 90 ਤੋਂ 95 ਪੈਸੇ।
ਚਾਰੇ ਟਾਇਰ ਦੁਆਰ ਦੇ 90।
ਅਪੋਲੋ ਕੰਪਨੀ ਦੇ ਹੈ। ਮੀਟਰ ਅਕੋਰਡਿੰਗ 2500 ਤੇ ਕੁਝ ਘੰਟੇ ਚੱਲਿਆ।
ਅੱਛਾ।
ਕਲੱਚ ਜੋੜ ਕੱਲਾ ਖੁੱਲਿਆ ਟਰੈਕਟਰ ਦਾ। ਬਾਕੀ ਟਰੈਕਟਰ ਸਾਰਾ ਸੀਲਡ ਪਿਆ।
ਬਾਕੀ ਕੱਲੇ ਕਲੱਚ ਜੋੜ ਤੋਂ ਬਿਨਾ ਹੋਰ ਕਿਤੇ ਚਾਬੀ ਨਹੀਂ ਲੱਗੀ?
ਚਾਬੀ ਨਹੀਂ ਲੱਗੀ।
ਜਾਂ ਸਰਵਿਸ ਹੁੰਦੀ ਰਹੀ ਹੈ।
ਸਰਵਿਸ ਹੁੰਦੀ ਰਹੀ ਹੈ।
ਤੇ ਗੇਅਰ ਇੰਜਨ ਕਦੋਂ ਕਿਵੇਂ ਹੈ ਕਾਲੇ?
ਮੈਂ ਕਹਿੰਦਾ ਪੂਰਾ ਚੰਗਾ ਹੈ।
ਹਾਂ ਨਾ ਖੋਲ ਕੇ ਯਾਰ।
ਲੈ ਦੇਖ, ਚੈੱਕ ਕਰ।
ਵਾਹ ਜੀ ਵਾਹ, ਵਧੀਆ ਕੰਡੀਸ਼ਨ ਪਈ ਆ ਹਨਾ।
ਪੂਰਾ, ਮੈਂ ਕਹਿੰਦਾ ਪੂਰਾ ਚੰਗਾ ਹੈ। ਪਹਿਲੇ ਘਰੋਂ ਆਇਆ ਟਰੈਕਟਰ, ਫਸਟ ਓਨਰ, ਉਸੇ ਬੰਦੇ ਦੇ ਨਾਂ।
ਕਿੰਨੇ ਹਾਰਸ ਪਾਵਰ ਹੁੰਦਾ ਕਾਲੇ ਇਹ?
ਇਹ ਵੀਰੇ 55 ਹਾਰਸ ਪਾਵਰ ਹੁੰਦਾ।
55 ਹੋਊਗਾ? 55?
ਹਾਂ, 55 ਕੇ 60, ਮੈਂ ਪਹਿਲੀ ਵਾਰੀ ਆਪਾਂ ਲਿਆ।
ਅੱਛਾ, ਚ 55 ਹੋਇਆ, ਉਹ ਵੀ ਬਹੁਤ ਹੈ। ਹਾਰਸ ਪਾਵਰ ਦਾ 55 ਕੀ ਥੋੜਾ ਹੁੰਦਾ ਹੈ ਨਾ।
ਹਾਂ, ਇੱਕ ਗੱਲ ਹੋਰ ਆ ਬਾਈ, ਤੇਲ ਖਰਚਾ ਬਹੁਤ ਘੱਟ ਆ ਟਰੈਕਟਰ ਦਾ ਇਹਦਾ।
ਅੱਛਾ।
ਹਾਂ।
ਬਾਕੀ ਡਬਲ ਕਲੱਚ ਆ ਗਿਆ।
ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ, ਰਿਵਰਸ PTO ਹੈ, ਡਬਲ ਡਿਸਟ੍ਰੀਬਿਊਟਰ ਹੈ।
ਫੁੱਲ ਟੌਪ ਆ ਗਿਆ।
ਫੁੱਲ ਟੌਪ ਮਾਡਲ ਹੈ ਜਿਹੜਾ ਇਸ ਮਾਡਲ ਦੇ ਵਿੱਚ ਫੁੱਲ ਟੌਪ ਮਾਡਲ ਹੈ।
ਇਹ ਮਾਡਲ ਫੁੱਲ ਟੌਪ ਆ ਗਿਆ ਹਨਾ।
2 ਸਪੀਡ ਚ ਹੈ।
ਸਪੀਡਾਂ 2 ਆ ਗਿਆ ਕੱਲੀਆਂ ਬਸ।
ਹਾਂ।
ਬਾਕੀ ਸਾਰਾ ਓਕੇ ਆ ਹਨਾ।
ਬਾਕੀ ਓਕੇ ਹੈ ਸਾਰਾ ਬਾਈ, ਸਾਰਾ ਸਮਾਨ ਨਾਲ ਹੈ, ਪੰਜਾਬ ਦਾ ਨੰਬਰ ਹੈ।
ਨੰਬਰ ਕਿੱਥੋਂ ਦਾ ਹੈ? ਹਾਂ।
ਫਸਟ ਓਨਰ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ।
ਅੱਛਾ, ਕਿੰਨੇ ਦਾ ਹੋ ਜੂ ਕਾਲੇ ਫਿਰ ਇਹ?
ਇਹ ਟਰੈਕਟਰ ਲੈਣ ਦੇਣ ਵਾਲੀ ਗੱਲ ਹੈ ਵੀਰੇ, 4 ਲੱਖ ਤੇ ਆਪਾਂ 35,000 ਦੀ ਯੈਸ ਨੋ ਹੀ ਆ।
4.35 ਦੀ ਹਨਾ।
ਹਾਂਜੀ।
ਤੇ ਉਸ ਤੋਂ ਅੱਗੇ ਆ ਦੇਖਿਓ ਯਾਰ, ਇੱਧਰ ਮਾਰਿਓ ਨਿਗਾਹ, ਹਰੇਕ ਬੰਦਾ ਆ ਕੇ ਖੜਦਾ, ਕੋਈ ਬੰਦੇ ਨੇ ਯਕੀਨ ਨਹੀਂ ਕਰਨਾ। ਹੁਣ ਕਮੈਂਟਾਂ 'ਚ ਰੇਸ਼ ਲੱਗਣੀ ਆ ਪੂਰੀ, ਫੁੱਲ ਰੇਸ਼ ਲਾ ਦੇਣੀ ਹੈ ਮੰਨ ਲਾ ਵੀ ਕਮੈਂਟਾਂ 'ਚ ਵੀ ਬਈ ਇਹ ਤਾਂ ਰੰਗਿਆ ਹੈ।
ਹਾਂ। ਰੰਗਿਆ।
ਇਹ ਤਾਂ ਰੰਗਿਆ ਹੈ। ਤੇ ਸੱਚ ਵੀ ਹੈ ਰੰਗਿਆ, ਪਰ ਰੰਗਿਆ ਕਿਹਨਾਂ ਨੇ? ਏਜੰਸੀ ਵਾਲੇ ਨੇ ਰੰਗ ਕੇ ਦਿੱਤਾ ਹੈ ਹਨਾ।
ਹਾਂ।
ਕਾਲੇ, ਓਰੀਜਨਲ ਹੈ ਬਈ ਇਹ?
ਇਹ ਵੀਰੇ ਮਰਗਾੜ ਤੇ ਰਿਮ ਪੇਂਟ ਹੈ। ਬਾਹਰੋਂ ਬਾਹਰੋਂ ਹੀ ਮਰਗਾੜ ਪੇਂਟ ਹੈ ਤੇ ਬਾਹਰੋਂ ਹੀ ਰਿਮ ਪੇਂਟ ਹੈ।
ਕੱਲੇ। ਅੱਛਾ। ਬਾਹਰੋਂ ਮਤਲਬ ਆ ਚੀਜ਼ਾਂ ਉੱਤੋਂ ਛੱਤਾਂ ਆ ਗਈਆਂ।
ਬਾਕੀ ਟਰੈਕਟਰ ਸਾਰਾ ਓਰੀਜਨਲ ਹੈ। ਹਾਂ, ਛੱਤਾਂ ਜਿਵੇਂ ਰਿਮ ਬਾਹਰੋਂ ਬਾਹਰੋਂ ਪੇਂਟ ਹੈ, ਅੰਦਰੋਂ ਓਰੀਜਨਲ ਹੈ।
ਅੱਛਾ।
ਚਾਰੇ ਰਿਮ ਅੰਦਰੋਂ ਓਰੀਜਨਲ ਹੈ।
ਅੰਦਰੋਂ, ਬਾਕੀ ਸਾਰਾ ਨੀਚੇ ਦਾ ਪੇਟੀ ਦਾ। ਕੁਲਵੀਰ ਬਾਈ ਲਿਆਈਏ ਇੱਧਰ। ਬਾਕੀ ਕਾਲਾ ਕਹਿੰਦਾ ਨਾ, ਦੇਖੀ ਯਾਰ, ਬੰਦੇ ਦੇ ਹੈਗੇ ਨੇ ਬੰਦੇ ਸੂਰਮੇ ਯਾਰ ਵਿੱਚ ਹਨਾ।
ਦੇਖ ਯਾਰ ਨਾ, ਜਿੱਥੋਂ ਰੰਗ ਘਸਿਆ ਹੈ, ਜਿੱਥੋਂ ਲੱਥਾ ਹੈ, ਲੱਥਾ ਹੈ।
ਅੱਛਾ।
ਇਹ ਨਹੀਂ ਵੀ ਆਪਾਂ ਕਹਿ ਦਾਂਗੇ ਜੇ ਇੱਥੋਂ ਰੰਗ ਲੱਥਾ ਤਾਂ ਲੱਥਾ ਹੈ। ਜੇ ਮਾੜੇ ਮੋਟੇ ਟੱਕ ਹੈ ਟੈਪਟ ਕਵਰ ਤੇ ਹੈਗੇ ਆ।
ਬਾਕੀ ਗੇਅਰ
ਵਾਟਰ ਬਾਡੀ ਤੱਕ ਨਾਲ ਦੀ ਹੈ ਟਰੈਕਟਰ ਦੇ।
ਬਾਕੀ ਗੇਅਰ ਇੰਜਨ, ਤੂੰ ਐਡਾ ਢਿੱਡ ਲੈ ਕੇ ਕਿਆ ਉੱਥੇ ਮਾੜੇ ਪਾਸੇ ਹੋ ਜਾ। ਗੇਅਰ ਇੰਜਨ ਕੰਨੀਓ ਕਿਵੇਂ ਹੈ?
ਗੇਅਰ ਇੰਜਨ ਦਾ ਯਾਰ ਪੂਰਾ ਚੰਗਾ ਹੈ, ਬੂੰਗਾ ਹੀ ਆ ਮਗਰੋਂ, ਨਹੀਂ ਤਾਂ ਆਵਾਜ਼ਾਂ ਕੜਾਇਆ ਕੜਾਇਆ ਕਰਦੇ ਹੁੰਦੇ ਆ।
ਕੈਂ ਕੈਂ ਜੀ ਨਹੀਂ ਕਰਦਾ।
ਉਹ ਹੈ ਹੀ ਨਹੀਂ ਜਮਾ।
ਤੇ ਨੰਬਰ ਕਿੱਥੋਂ ਦਾ ਆ ਗਿਆ ਇਹਦਾ?
ਨੰਬਰ ਪੰਜਾਬ ਦਾ, ਫਸਟ ਓਨਰ ਦਾ ਹੈ, ਕੱਲਾ ਕਲੱਚ ਜੋੜ ਹੀ ਇਹਦਾ ਖੁੱਲਿਆ।
ਕੱਲਾ ਕਲੱਚ ਜੋੜ ਇਹਦਾ।
ਮੈਂ ਕਹਿੰਦਾ ਸਟਿੱਕਰ ਸਟੁੱਕਰ ਨਾਲ ਦੇ ਪਏ ਉਵੇਂ ਆਂਡੀਆਂ।
ਹਾਂ। ਤੇ ਕਿੰਨੇ ਦਾ ਹੋ ਜਾਊਗਾ? 3 ਲੱਖ ਪੂਰਾ ਹੈ?
ਇਹ ਵੀਰੇ 2,75,000 ਦਾ ਆਪਾਂ ਯੈਸ ਨੋ ਹੀ ਆਪਣੀ।
ਆਹ ਚੇਂਜ ਕਰਵਾ ਦੀ, ਹਾਂ। 2,75,000 ਦਾ।
ਹਾਂ।
ਲਓ ਮਿੱਤਰੋ, ਬਹੁਤ ਵਧੀਆ ਮੌਕਾ ਤੁਹਾਡੇ ਕੋਲੇ, 2,75,000 ਦਾ 55 ਕੈਟਾਗਰੀ ਦਾ ਟਰੈਕਟਰ 3630 ਪਲੱਸ।
ਸਾਇਲੈਂਸਰ ਤੱਕ ਨਾਲ ਦਾ ਟਰੈਕਟਰ ਦਾ।
ਅੱਛਾ, ਸਾਇਲੈਂਸਰ ਨਾਲ ਦਾ ਆ ਗਿਆ ਹਨਾ।
ਹਾਂ।
ਤੇ ਕਾਲੇ, ਨੰਬਰ ਆਪਣਾ?
ਨੰਬਰ ਆਪਣਾ ਬਾਈ 9815504645, 9815504645। ਪਿੰਡ ਆਪਣਾ ਬਰਕੰਦੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਲਓ ਵੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ। ਧੰਨਵਾਦ।